ਸੋਰਠਿ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪੈ ਅਨੰਦ ਕਰਹੁ ਨਿਤ ਪ੍ਰਾਣੀ ਹਰਿ ਸੱਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਸਰ ਨ ਕਬੂ ਹੋ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਠੀਵੈ ਬਿਗਲ ਬਿਨਾਸਨ ਸਭ ਦੁਖ ਨਾਸਨ ਗੁਰ ਚਰਨੀ ਮਨ ਲਾਗਾ ਉ ਗੋਣ ਗਾਵਤ ਆ ਚੋਤੇ ਅਬਿਨਾਸੀ ਅਨਡਨ ਹਰ ਰੰਗ ਜਗਾ ਮਨ ਇਛੇ ਸਈ ਫਲ ਪਾਏ ਹਰ ਕੀ ਕਥਾ ਸੁਹੇਲੀ ਆਦਿ ਅੰਤ ਮਦਨਾਨਕ ਸੋ ਪ੍ਰਭ ਹੋਆ ਬਿਲੀ ਸੋ ਰਠ ਮਹੱਲਾ ਪੰਜਵਾਰ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਇ ਗੁਰਪੂਰੇ ਕੀ ਬਾਣੀ ਜਪਿ ਅਨੰਦ ਕਰੋ ਹੋ ਨਿਤ ਪ੍ਰਾਣੀ ਹਰਿ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਬੂ ਜਾਇ ਰਹਾ અમૃત નામ પરમેશ્વર તેરા જો સિમરએ સો જીવે ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ નિર્ਮਲ થીવે ਬਿਗਨ ਬਿਨસਨ ਸਭ ਦੁੱਖ ਨસਨ ਗੁਰ ਚੱਤੇ ਮਨ ਲਾਗਾ ਗੁਣ ਗਾਵਤ ਆ ਚੋਥੇ ਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨਿ ਛੇ ਸੇਈ ਬਲ ਪਾਏ ਹਰ ਕੀ ਕਥਾ ਸੁਹਣੀ ਆਦੇ ਅੰਤ ਮਦਨਾਨਕ ਕੋ ਸੋ ਪ੍ਰਭੂ ਆ ਬਿਲੀ ਸੋਰਠਾ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀ ਰਤਨ ਸੁਖ ਦਾਈ ਗੁਰ ਪੂਰੇ ਕੀ ਬਾਣੀ ਜਪੇ ਅਨੰਦ ਕਰਹੁ ਨਿਤ ਪ੍ਰਾਣੀ ਹਰ ਸਾਚਾ ਸਿਮਰਹੁ ਪਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਣ ਕਭੁ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸਨੋ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬੇਗਾਨਾ ਬਿਨ ਆਸਨ ਸਭ ਦੁਖ ਨਾਸਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਅਚੂਤ ਅਬਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇੱਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੀ ਆਦੇ ਅੰਤ ਮਦਨਾਨਕ ਕੋ ਸੋ ਪ੍ਰਭ ਹੋ ਆਬਲੀ ਸੋ ਰਠ ਮਹੱਲਾ ਪੰਜਵਾਂ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪ ਅਲਦ ਕਰੋ ਨਿਤ ਪ੍ਰਾਣੀ ਹਰ ਸਾਚਾ ਸਿਮਰ ਪਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਮ ਹੋ ਜਾਈ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਠੀਵੇ ਬਿਗਲਾ ਬਿਨਾਸ ਨ ਸਭ ਦੁਖ ਨਾਸਨ ਗੁਰ ਚਰਨੀ ਮਨ ਲਾਗਾ ਗੁਣ ਗਾਵਤ ਅਚੋਤਾ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੇ ਕਥਾ ਸੁਹੇਲੇ ਆ ਤੇ ਅੰਤ ਮਦਨਾਨਕ ਕਾ ਸੋ ਪ੍ਰਭੂ ਆਬੇਲੀ ਸੋ ਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਇ ਕਥਾ ਕੀਰਤਨ ਸੁਖ ਦਾਈ ਰੁ ਗੁਰ ਪੂਰੇ ਕੀ ਬਾਣੀ ਜਪਿ ਅਨੰਦ ਕਰੋ ਨਿਤ ਪ੍ਰਾਣੀ ਹਰਿ ਸਾਚਾ ਸਿਮਰਵ ਭਾਇ ਸਾਧ ਸੰਗ ਸਦਾ ਸੁਖ ਪਾਈਐ ਹਰ ਗਸਰਨ ਕਬੂ ਨਹੀਂ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਥਿਵੈ ਬਿਗਨ ਬਿਨਾ ਸਨ ਸਭ ਦੁਖ ਨਾਸ਼ਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਆ ਚੋਟ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੀ ਆਦ ਅੰਤ ਮਦ ਨਾਨਕ ਸੋ ਪ੍ਰਭ ਹੋਆ ਬੇਲੀ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੇ ਰਤਨ ਸੁਖਦਾਏ ਗੁਰਪੂਰੇ ਕੀ ਬਾਣੀ ਜਾਪੇ ਅਲਦ ਕਰੋ ਨੇ ਤੇ ਪ੍ਰਾਨੀ ਹਰ ਸਾਚਾ ਸਿਮਰ ਭਾਈ ਸਾਧ ਸੰਗ ਸਦਾ ਸੁਖ ਪਾਈਏ ਹਰ ਬਿਸਰਨਾ ਕਭੂ ਜਾਈ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਲੋ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਖੀਵੇ ਬਿਗਲ ਬਿਨਾਸਨ ਸਭ ਦੁਖ ਲਾਸਨ ਗੁਰ ਚਰਣੀ ਮਨ ਲਗਾ ਗੁਣ ਗਾਵਤ ਅਚੂਤ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੇ ਆਦੇ ਅੰਮਦ ਨਾਨਕ ਕੋ ਸੋ ਪ੍ਰਭੂ ਆਬੇਨੀ ਸੋ ਰਠ ਮਹੱਲਾ ਪੰਜਵਾਰ ਪਾਰ ਬ੍ਰਹਮ ਹੋਆ ਸਹਾਈ ਕਥਾ ਕੀ ਰਤਨ ਸੁਖਦਾਇ ਗੁਰ ਪੂਰੇ ਕੀ ਬਾਣੀ ਜਪਿ ਅਨੰਦ ਕਰੋ ਹਉ ਨਿਤ ਪ੍ਰਾਨੀ ਹਰਿ ਸਾਚਾ ਸਿਮਰਹੁ ਪਾਏ ਸਾਦ ਸੰਗ ਸਦਾ ਸੁਖ ਪਾਈਏ ਹਰ ਬਸੈਰ ਨਾ ਕਬੂਝਾਈ ਰਹਾਉ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬੇਕਨ ਬਿਨਾਸਨ ਸਭ ਦੁਖ ਨਾਸਨ ਗੁਰ ਚਰਣੀ ਮਨ ਲਗਾ ਗੁਰ ਗਾਵਤ ਆ ਚੋਤੇ ਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਕਾਏ ਹਰ ਕੇ ਕਥਾ ਸੁਹੇਲੀ ਆਦ ਅੰਤ ਮਦਨਾਨਕ ਕੋ ਸੋ ਪ੍ਰਭੂ ਆ ਬਿਲੇ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮੋ ਹੋ ਅਸਹਾਈ ਕਥਾ ਕੇ ਰਤਨ ਸੁਖदाई ਗੁਰਪੂਰੇ ਕੀ ਬਾਣੀ ਜਪਿ ਅਨੰਦ ਕਰਹੁ ਨਿਤ ਪ੍ਰਾਨੀ ਹਰਿ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖਾਈਐ ਹਰਿ ਬਿਸਰਨ ਕਬ ਹੋ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬਿਗਨ ਬਿਨਾ ਸਭ ਦੁਖ ਨਾਸ਼ਨ ਗੁਰ ਚਰਨੀ ਮਨ ਲਾਗਾ ਗੁਣ ਗਾਵਤ ਅਚੂਤ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਵੇ ਹਰ ਕੀ ਕਥਾ ਸੁਹੇਲੇ ਆਦ ਅੰਤ ਮਦ ਨਾਨਕੋ ਸੋ ਪ੍ਰਭੂ ਹੋ ਆਬੇਲੀ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋ ਆਸਹਾਏ ਕਥਾ ਕੀਰਤਨ ਸੁਖ ਦਾਈ ਗੁਰਪੂਰੇ ਕੀ ਬਾਣੀ ਜਪੋ ਅਨੰਦ ਕਰੋ ਨਿਤ ਪ੍ਰਾਣੀ ਹਰ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰ ਨ ਕਬੂ ਜਾਇ ਰਹਾਉ અમૃતનામો પરમેશ્વર تیرا ਜੋ સિમરૈ સો જીવે ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥਿਵੇ ਬਿਗਨਾ ਬਿਨਾਸਨਾ ਸਭ ਦੁੱਖ ਨાસਨ ਗੁਰ ਚਰਨੇ ਮਨ ਲਗਾ ਗੁਣ ਗਾਵਤਿਆ ਚੋਤੇ ਅਬਿਨਾਸੀ ਜਨ ਜਨ ਹਰ ਰੰਗ ਜਾਗਾ ਮਨ ਇੱਥੇ ਸੇਈ ਫਲ ਪਾਏ ਹਰ ਕੇ ਕਥਾ ਸੁਹੇਲੇ ਆਦ ਅੰਤ ਮਦ ਨਾਨਕ ਸੋ ਪ੍ਰਭੂ ਆਬੇਲੀ ਸੋਰਠ ਮਹਲਾ ਪੰਜਵਾਰ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪਿਆਂ ਨਦ ਕਰੋ ਲਿਤ ਪ੍ਰਾਣੀ ਹਰ ਸਾਚਾ ਸਿਮਰਹੁ ਪਾਈ ਸਾਧ ਸੰਗ ਸਦਾ ਸੁਪਾਈਐ ਹਰ ਬਿਸਰਨ ਕਭੁ ਨ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸਨੋ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਥੀਵੈ ਬੇਗਨ ਬਿਨਾ ਸੰਸਾਰ ਸੁਖ ਨਾਸਨ ਗੁਰ ਚਰਣੀ ਮਨ ਲਾਗਾ ਗੁਣ ਗਾਵਤਿਆ ਚਤਿ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੇ ਕਥਾ ਸੁਹੇਲੀ ਆਦਿ ਅੰਤ ਮਦਨਾਨਕ ਕੋ ਸੋ ਪ੍ਰਭੂ ਆਬੇਲੀ ਸੋਰਠਾ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪ ਅਨੰਦ ਕਰੋ ਨਿਤ ਪ੍ਰਾਣੀ ਹਰ ਸਾਚਾ ਸਿਮਰੋ ਭਾਈ ਸਾਧ ਸੰਗ ਸਦਾ ਸੁਖ ਪਾਈਏ ਹਰ ਬਿਸਰ ਨ ਕਬੂ ਜਾਇ ਰਾਉ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬਿਗਨ ਬਿਨਾਸਨ ਸਭ ਦੁਖ ਨਾਸਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਅਚਤ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੇ ਆਦੇ ਅੰਤ ਮਦਨਾਨਕ ਕੋ ਸੋ ਪ੍ਰਭੂ ਆਬਲੀ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੁਆ ਸਹਾਈ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪ ਅਨੰਦ ਕਰਹੁ ਮਿਤ ਪ੍ਰਾਣੀ ਹਰ ਸਾਚਾ ਸਿਮਰੋ ਭਾਈ ਸਾਥ ਸੰਗ ਸਦਾ ਸੁਖ ਪਾਈਐ ਹਰ ਬਿਸਰ ਨ ਕਬਹੂ ਜਾਈ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਠਿਵੇ ਬੇਗਲ ਬਿਨਾ ਹਸਨ ਸਭ ਦੁਖ ਨਸਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਆਚੂਤ ਅਬਿਨਾਸੀ ਅਨੰਦ ਹਰ ਰੰਗ ਜਾਗਾ ਮਨ ਇਛੇ ਸਹੀ ਫਲ ਪਾਏ ਹਰ ਕੀ ਕਥਾ ਸੁਹੇਲੀ ਆਦਿ ਅੰਤ ਮਦਨਾਨਕ ਸੋ ਪ੍ਰਭ ਹੋਆ ਬਿਨੀ ਸੋਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖ ਦਾਈ ਗੁਰ ਪੂਰੇ ਕੀ ਬਾਣੀ ਜਪਿ ਅਨੰਦ ਕਰੋ ਹੋ ਨਿਤ ਪ੍ਰਾਣੀ ਹਰ ਸਾਚਾ ਸਿਮਰਹੁ ਪਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਵੇਸਰਨ ਕਬੂ ਹੋ ਜਾਈ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਠੀਵੇ ਬਿਗਨ ਬਿਨੋ ਸਨ ਸਭ ਦੁੱਖ ਨਾਸਨ ਗੁਰ ਚਰਨੇ ਮਨ ਲਾਗਾ ਗੁਣ ਗਾਵਤੈ ਚੋਤੇ ਅਬਿਨਾਸੀ ਅਨੰਦਨ ਹਰ ਰੰਗ ਜਾਗਾ ਮਨ ਇਛੇ ਸੇਈ ਬਲ ਪਾਏ ਹਰ ਕੀ ਕਥਾ ਸੁਹੇਲੀ ਆਦ ਅੰਤ ਮਦਨਾਨਕ ਕੋ ਸੋ ਪ੍ਰਭ ਹੋਆ ਬਿਲੀ ਸੋ ਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖ ਦਾਈ ਤੂੰ ਗੁਰਪੂਰੇ ਕੀ ਬਾਣੀ ਜਪੇ ਅਨੰਦ ਕਰਹੁ ਨਿਤ ਪ੍ਰਾਣੀ ਹਰ ਸਾਚਾ ਸਿਮਰਹੁ ਪਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਣ ਕਭੂ ਜਾਈ ਰਹਾ અમૃત નામ પરમેશ્વર تیرا ਜੋ સિમરે સો જીવે ਜਿਸਨੋ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ થીવે ਬੇਗਾਨਾ ਬਿਨાસਾ ਸਭ ਦੁੱਖ ਨાસਾ ਗੁਰ ਚਰਣੀ ਮਨ ਲਗਾ ਗੁਣ ਗਾਵਤ ਅਚੁੱਤ ਅਬినాਸੀ ਅਨ ਜਨ ਹਰ ਰੁਗ ਜਾਗਾ ਮਨ ਇੱਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੀ ਆਦੇ ਅੰਤ ਮਦ ਨਾਮਕ ਕੋ ਸੋ ਪ੍ਰਭ ਹੋ ਆਬਲੀ ਸੋ ਰਠ ਮਹਲਾ ਪੰਜਵਾਂ ਪਾਰ ਬ੍ਰਹਮ ਹੋ ਆ ਸਹਾ ਕਥਾ ਕੀਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪ ਅਨਦ ਕਰੋ ਨਿਤ ਪ੍ਰਾਣੀ ਹਰ ਸਾਚਾ ਸਿਮਰੋ ਪਾਈ ਸਾਧ ਸੰਗ ਸਦਾ ਸੁਖ ਪਈਐ ਹਰ ਬਿਸਰਨ ਕਭੁ ਨ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜੇ ਸੁਨੋ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਠੀਵੇ ਬਿਗਨ ਬਿਨਾਸ ਸਭ ਦੁੱਖ ਨਾਸਨ ਗੁਰ ਚਰਨੀ ਮਨ ਲਾਗਾ ਗੁਣ ਗਾਵਤ ਅਚੋਤਾ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੇ ਕਥਾ ਸੁਹੇਲੇ ਆਦੇਂਤ ਮਦਨਾਨਕ ਕਾ ਸੋ ਪ੍ਰਭੂ ਆਬਿਲੀ ਸੋਰਠਾ ਮਹਲਾ 5 ਪਾਰ ਬ੍ਰਹਮ ਹੋਆ ਸਹਾਇ ਕਥਾ ਕੀਰਤਨ ਸੁਖ ਦਾਈ ਉਹ ਗੁਰਪੂਰੇ ਕੀ ਬਾਣੀ ਜਪ ਅਨੰਦ ਕਰੋ ਨਿਤ ਪ੍ਰਾਣੀ ਹਰਿ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਦੇ ਸਰਨ ਕਬੂ ਨਹੀਂ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਥਿਵੈ ਬਿਗਨ ਬਿਨਾਸ਼ਨ ਸਭ ਦੁਖ ਨਾਸ਼ਨ ਗੁਰ ਚਰਣੀ ਮਨ ਲਾਗਾ ਗੁਣ ਗਾਵਤ ਆ ਚੋਤਾ ਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇੱਥੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੀ ਆਦੇ ਅੰਤ ਮਧ ਨਾਨਕੋ ਸੋ ਪ੍ਰਭ ਹੋ ਆਬੇਲੀ ਸੋ ਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋ ਆ ਸਹਾਈ ਕਥਾ ਕੀਰਤਨ ਸੁਖਦਾ ਆਏ ਗੁਰ ਪੂਰੇ ਕੀ ਬਾਣੀ ਜਾਪੇ ਅਨਦ ਕਰੋ ਨਿਤ ਪ੍ਰਾਨੀ ਹਰ ਸੱਚਾ ਸਿਮਰ ਭਾਈ ਸਾਧ ਸੰਗ ਸਦਾ ਸੁਖ ਪਾਈਏ ਹਰ ਕਿਸਰਨਾ ਕਭੂ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜਿਸ ਨੂੰ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਠੀਵੈ ਬੇਗਲ ਬਿਨਾ ਅਸਨ ਸਭ ਦੁਖ ਦਾਸਨ ਗੁਰ ਚਰਣੇ ਮਨ ਲਾਗਾ ਗੁਣ ਗਾਵਤ ਅਚੂਤ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਭਲ ਪਾਏ ਹਰ ਕੀ ਕਥਾ ਸੁਹੇਲੀ ਆਦੇ ਅੰਤ ਮਦਨਾਨਕ ਕੋ ਸੋ ਪ੍ਰਭੂ ਆਬੇਨੀ ਸੋ ਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਇ ਕਥਾ ਕੀਰਤਨ ਸੁਖਦਾਇ ਗੁਰ ਪੂਰੇ ਕੀ ਬਾਣੀ ਜਪਿ ਅਨੰਦ ਕਰੋ ਹਉ ਨਿਤ ਪ੍ਰਾਨੀ ਹਰਿ ਸਾਚਾ ਸਿਮਰਿ ਪਾਏ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਭੁ ਨ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜੇ ਸੋ ਲੋ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬੇਕਨ ਬਿਨਾਸਨ ਸਭ ਦੁਖ ਨਾਸਨ ਗੁਰ ਚਰਨੀ ਮਨ ਲਾਗਾ ਗੁਰ ਗਾਵਤ ਆਚੋ ਤੇ ਬਿਨਾਸੀ ਹਨ ਦਿਨ ਹਰ ਰੰਗ ਜਾਗਾ ਮਨ ਜਿਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੀ ਆਦੇ ਅੰਤ ਮਦਨਾਨਕ ਕੋ ਸੋ ਪ੍ਰਭੂ ਆਬਿਲੇ ਸੋ ਰਠ ਮਹੱਲਾ ਪੰਜਵਾਂ ਪਾਰ ਬ੍ਰਹਮ ਹੋਆ ਸਹਾਈ ਕਥਾ ਕੇ ਰਤਨ ਸੁਖ ਦਾਈ ਗੁਰਪੂਰੇ ਕੀ ਬਾਣੀ ਜਪਿ ਅਨੰਦ ਕਰੋ ਨਿਤ ਪ੍ਰਾਨੀ ਹਰਿ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਬ ਹੋ ਜਾਇ ਰਹਾਉ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬੇਗਾਨ ਬਿਨਾ ਸਭ ਦੁਖ ਨਾਸਨ ਗੁਰ ਚਰਨੇ ਮਨ ਲਾਗਾ ਗੋਣ ਗਾਵਤ ਅਚੋਤੇ ਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੇ ਆਦ ਅੰਤ ਮਦ ਨਾਨਕੋ ਸੋ ਪ੍ਰਭ ਹੋਆ ਬੇਲੀ ਸੋ ਰਠ ਮਹੱਲਾ ਪੰਜਵਾ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖ ਦਾਈ ਤੁਗੁਰ ਪੂਰੇ ਕੀ ਬਾਣੀ ਜਪੁ ਅਨੰਦ ਕਰਹੁ ਨਿਤ ਪ੍ਰਾਨੀ ਹਰਿ ਸਾਚਾ ਸਿਮਰਹੁ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਬੂ ਜਾਇ ਰਹਾਉ ਅਮਰਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ ਜੇ ਸੋ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥਿਵੇ ਬਿਗਨਾ ਬਿਨਾਸਨ ਸਭ ਦੁਖ ਨਾਸਨ ਗੁਰ ਚਰਣੇ ਮਨ ਲਗਾ ਗੁਣ ਗਾਵਤਿ ਅਚੋਤਿ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇੱਥੇ ਸਹੀ ਫਲ ਪਾਏ ਹਰ ਕੀ ਕਥਾ ਸੁਹੇਲੇ ਆਦੇ ਅੰਤ ਮਦਨਾਨਕ ਸੋ ਪ੍ਰਭੂ ਆਬੇਨੀ ਸੋ ਰਠ ਮਹਲਾ ਪੰਜਵਾਰ ਪਾਰ ਬ੍ਰਹਮ ਹੋਆ ਸਹਾਈ ਕਥਾ ਕੀ ਰਤਨ ਸੁਖਦਾਈ ਗੁਰਪੂਰੇ ਕੀ ਬਾਣੀ ਜਪਿ ਅਨੰਦ ਕਰੋ ਨਿਤ ਪ੍ਰਾਣੀ ਹਰ ਸਾਚਾ ਸਿਮਰਹੁ ਪਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰਨ ਕਭ ਹੁ ਜਾਇ ਰਹਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੇ ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ ਬਿਗਲ ਬਿਨਾ ਸੰਸਾਰ ਸੁਖ ਨਾਸ਼ਨ ਗੁਰ ਚਰਨੀ ਮਨ ਲਾਗਾ ਗੋਲਮ ਗਾਵਤਿਆ ਚਤਿਆ ਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੇ ਕਥਾ ਸੁਹੇਲੀ ਆਦ ਅੰਤ ਮਦਨਾਨਕ ਕੋ ਸੋ ਪ੍ਰਭੂ ਆ ਬਿਲੀ ਸੋਰਠਾ ਮਹਲਾ ਪੰਜਵਾਂ ਪਾਰ ਬ੍ਰਹਮ ਹੋਆ ਸਹਾਈ ਕਥਾ ਕੀਰਤਨ ਸੁਖਦਾਈ ਤੁ ਗੁਰਪੂਰੇ ਕੇ ਬਾਣੇ Japiyanad karo nid praani har saacha simar pai saad sang sada sukh paiye har bisar na kabun jaai rao amrat naam prameshwar tera jo simre so jive ਜਿਸ ਲੋਕ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਕੀਵੇ ਬੇਗਨ ਵਿਨਾਸਨ ਸਭ ਦੁਖ ਨਾਸ਼ਨ ਗੁਰ ਚਰਨੀ ਮਨ ਲਾਗਾ ਗੁਣ ਗਾਵਤਿਆ ਚਤਿ ਅਬਿਨਾਸੀ ਅਨ ਦਿਨ ਹਰ ਰੰਗ ਜਾਗਾ ਮਨ ਇਛੇ ਸੇ ਫਲ ਪਾਏ ਹਰ ਕੀ ਕਥਾ ਸੁਹੇਲੇ ਆਦਿ ਅੰਤ ਮਦਨਾਨਕ ਕਾ ਸੋ ਪ੍ਰਭੂ ਆਬਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ